ਹਾਂਜੀ, ਆਪਣਾ ਨਾਮ ਦੱਸੋ।
ਮੇਰਾ ਨਾਮ ਲਵਿਸ਼ ਹੈ, ਪ੍ਰੈਜ਼ੀਡੈਂਟ ਹੈ ਜ਼ਰੀਆ ਫॉर ਵੌਇਸਲੈਸ ਵੈਲਫੇਅਰ ਸੁਸਾਇਟੀ। ਇਹ ਜਿਹੜੀ ਸੁਸਾਇਟੀ ਅਸੀਂ ਦੋ ਹਜ਼ਾਰ ਵੀਹ ਚ ਸ਼ੁਰੂ ਕੀਤੀ ਸੀਗੀ, ਜਿਹਦੇ ਚ ਆਪਾਂ ਨਾਰਮਲੀ ਫਸਟ ਏਡ ਦਿੰਦੇ ਸੀ, ਅ, ਪੱਟੀਆਂ ਕਰਦੇ ਸੀ ਜਿਹੜੇ ਘਾਇਲ ਜਾਨਵਰ ਹੋ ਜਾਂਦੇ ਸੀ।
ਜੀ, ਜਿਹੜਾ ਵਾ
ਉਸ ਤੋਂ ਬਾਅਦ ਅਸੀਂ ਹੌਲੀ ਹੌਲੀ ਪੋਜ਼ਿਟਿਵ ਸੈਂਚੁਰੀ ਐਨ ਜੀ ਓ ਹੈ, ਐਨੀਮਲ ਵੈਲਫੇਅਰ ਟਰਸਟ ਹੈ, anti crime and animal protection, ਇਹਨਾਂ ਨਾਲ ਜੁੜੇ ਹਾਂ। ਤੇ ਫਿਰ ਅਸੀਂ ਇਹ ਜਿਹੜੀ ਫਸਟ ਏਡ ਹੈ, ਇਹ ਹੌਲੀ ਹੌਲੀ ਅਸੀਂ ਡੌਗ ਨੂੰ ਚੁੱਕ ਕੇ ਵੈਟ ਤੱਕ, ਪ੍ਰਾਈਵੇਟ ਵੈਟ ਤੱਕ ਲੈ ਕੇ ਜਾਣਾ ਸ਼ੁਰੂ ਕਰਤਾ ਟਰੀਟਮੈਂਟ ਵਾਸਤੇ। ਫਿਰ ਜਿਹੜਾ ਹੈਗਾ ਆਪਾਂ ਹੌਲੀ ਹੌਲੀ ਐਨੀਮਲ ਐਂਬੂਲੈਂਸ ਪਿਛਲੇ ਸਾਲ ਸ਼ੁਰੂ ਕੀਤੀ ਸੀਗੀ, ਜਿਹੜਾ ਸਾਨੂੰ ਬਹੁਤ ਵਧੀਆ ਰਿਸਪੌਂਸ ਮਿਲਿਆ। ਬਿਲਕੁਲ ਫ੍ਰੀ ਆਫ ਕੋਸਟ ਸਰਵਿਸ ਹੈ। ਜਿਹੜੇ ਏਰੀਆਜ਼ ਦੇ ਵਿੱਚ ਸਟਰਲਾਈਜੇਸ਼ਨ ਆਪਾਂ ਕਰਵਾਉਣੀ ਹੁੰਦੀ ਡੌਗ ਦੀ, ਕਈ ਵਾਰ ਹੁੰਦਾ ਉੱਥੇ ਸਰਕਾਰੀ ਗੱਡੀ ਨਹੀਂ ਪਹੁੰਚ ਪਾਉਂਦੀ ਕਿਉਂਕਿ ਗਲੀਆਂ ਬਹੁਤ ਛੋਟੀਆਂ ਹੁੰਦੀਆਂ, ਤੇ ਸਾਡੀ ਜਿਹੜੀ ਹੈ ਇਲੈਕਟ੍ਰੋਨਿਕ ਇਹ ਥ੍ਰੀ ਵੀਲਰ ਹੈਗੀ ਹੈ, ਇਸ ਕਰਕੇ ਕਿਸੇ ਵੀ ਛੋਟੀ ਗਲੀ 'ਚ ਚੱਲ ਜਾਂਦੀ ਹੈ। ਕਈ ਵਾਰ ਹੁੰਦਾ ਹੈ ਕਿ ਡੌਗ ਬੱਚੇ ਦੇਣ ਵਾਲੀ ਹੁੰਦੀ, ਹੀਟ 'ਚ ਹੁੰਦੀ ਹੈ, ਤੇ ਜਿੰਨੀ ਦੇਰ ਨੂੰ ਕਾਰਪੋਰੇਸ਼ਨ ਦੀ ਗੱਡੀ ਆਉਂਦੀ, ਉਨੀ ਦੇਰ ਨੂੰ ਉਹ ਜਿਹੜੇ ਬੱਚੇ ਡਿਲੀਵਰ ਕਰ ਦਿੰਦੀ ਹੈ। ਉਸ ਵਾਸਤੇ ਜਦੋਂ ਡੌਗ ਹੀਟ 'ਚ ਆਉਂਦੀ ਹੈ, ਸਾਨੂੰ ਵਲੰਟੀਅਰ ਕਾਲ ਕਰਦੇ ਆ, ਅਸੀਂ ਫ੍ਰੀ ਆਫ ਕੋਸਟ ਜਿਹੜਾ ਇਹਦੇ ਵਿੱਚ ਉਹਨਾਂ ਨੂੰ ਟਰਾਂਸਪੋਰਟ ਕਰਦੇ ਹਾਂ ਐਨੀਮਲ ਵੈਲਫੇਅਰ ਚੈਰੀਟੇਬਲ ਟਰਸਟ ਦੇ ਵਿੱਚ, ਜਿੱਥੇ ਇਹਨਾਂ ਦੀ ਸਟਰਲਾਈਜੇਸ਼ਨ ਹੁੰਦੀ ਹੈ। ਇਹ ਜਿਹੜੀ ਇਲੈਕਟ੍ਰਿਕ ਐਨੀਮਲ ਐਂਬੂਲੈਂਸ ਹੈ, ਇੰਡੀਆ ਦੀ ਪਹਿਲੀ ਐਂਬੂਲੈਂਸ ਹੈ ਤੇ ਫ੍ਰੀ ਸਰਵਿਸ ਹੈ ਜਿਹੜੀ ਇੰਡੀਆ ਦੇ ਵਿੱਚ ਅਸੀਂ ਸ਼ੁਰੂ ਕੀਤੀ ਹੈ।
ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਵੀ ਐਂਬੂਲੈਂਸ ਚਲਾਉਣ ਦਾ?
ਹਾਂ, ਸਾਡਾ ਪਲਾਨ ਹੈ ਹੁਣ ਇੱਕ ਛੋਟਾ ਹਾਥੀ ਲੈਣ ਦਾ, ਜਿਹਦੇ ਵਿੱਚ ਅਸੀਂ ਲਾਰਜ ਐਨੀਮਲ ਵੀ ਜਿਹੜੇ ਹੈ ਫ੍ਰੀ ਆਫ ਕੋਸਟ 'ਚ ਆਪਾਂ ਟਰਾਂਸਪੋਰਟ ਕਰ ਸਕਾਂਗੇ ਗਊਸ਼ਾਲਾ ਤੱਕ ਜਾਂ ਕਿਸੇ ਐਕਸੀਡੈਂਟ ਪ੍ਰੋਨ ਏਰੀਆ ਤੋਂ।
ਇੰਡੀਆ ਦੀ ਪਹਿਲੀ ਐਂਬੂਲੈਂਸ ਹੈ।
ਹਾਂਜੀ, ਪ- ਪਹਿਲੀ ਹੈਗੀ ਹੈ ਇਲੈਕਟ੍ਰਿਕ ਐਨੀਮਲ ਐਂਬੂਲੈਂਸ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਮ ਜਸਬੀਰ ਕੌਰ ਹੈ ਤੇ ਮੈਂ ਐਜ਼ ਐਨੀਮਲ ਕਰੁਐਲਿਟੀ ਇੰਚਾਰਜ ਜ਼ਰੀਆ ਦੇ ਵਿੱਚ ਪੋਸਟਡ ਹਾਂ।
ਜੀ, ਜਿਹੜਾ ਅਵਾਰਡ ਦਿੱਤਾ ਗਿਆ ਐਂਬੂਲੈਂਸ ਨੂੰ, ਕੀ ਕਹਿਣਾ ਚਾਹੁੰਦੇ?
ਮੈਂ ਉਹਦੇ ਬਾਰੇ ਇਹ ਕਹਿਣਾ ਚਾਹੁੰਦੀ ਹਾਂ ਕਿ ਅਸੀਂ ਜਿਹੜੀ ਇਹ ਸਰਵਿਸ ਹੈ, ਇਹ ਫ੍ਰੀ ਆਫ ਕਾਸਟ ਸ਼ੁਰੂ ਕੀਤੀ ਹੋਈ ਹੈ ਅੰਮ੍ਰਿਤਸਰ ਦੇ ਵਿੱਚ, ਤੇ ਇਹਦੇ ਵਿੱਚ ਸਾਡਾ ਜਿਹੜਾ ਮੇਨ ਕੰਮ ਹੈ, ਅਸੀਂ ਜਿਹੜੇ ਇੰਜਰਡ ਡੌਗ ਹੁੰਦੇ ਆ, ਜਿਹੜੇ ਗਲੀਆਂ ਦੇ ਵਿੱਚ ਹੈ, ਉਹਨਾਂ ਨੂੰ ਚੁੱਕ ਕੇ ਉਹਨਾਂ ਨੂੰ ਮੈਡੀਕਲ ਸਰਵਿਸ ਪ੍ਰੋਵਾਈਡ ਕਰਵਾਈ ਦੀ ਆ। ਤੇ ਸਾਡਾ ਅੱਗੇ ਸਾਡੀ ਲੋਕਾਂ ਅੱਗੇ ਇਹੀ ਰਿਕੁਐਸਟ ਹੈ ਕਿ ਪਲੀਜ਼ ਉਹ ਸਾਨੂੰ ਅਪਰੋਚ ਕਰਨ। ਇਹ ਬੇਜ਼ੁਬਾਨ ਹੈਗੇ ਆ, ਇਹਨਾਂ ਨੂੰ ਇਗਨੋਰ ਨਾ ਕਰਨ। ਜਿੱਥੇ ਵੀ ਉਹਨਾਂ ਨੂੰ ਕੋਈ ਇਸ ਤਰ੍ਹਾਂ ਦਾ ਜਾਨਵਰ ਨਜ਼ਰ ਆਉਂਦਾ ਹੈ, ਕੋਈ ਉਹਨੂੰ ਇੰਜਰੀ ਹੋਈ ਹੈ ਜਾਂ ਕੋਈ ਉਹ ਬਿਮਾਰ ਹੈ, ਤੇ ਉਹ ਸਾਡੀ ਮੈਡੀਕਲ ਸੇਵਾ ਨਾਲ ਜੁੜਨ ਤੇ ਸਾਨੂੰ ਕਾਲ ਕਰਨ ਤੇ ਅਸੀਂ ਉਹਨਾਂ ਨੂੰ ਮੈਡੀਕਲ ਜੋ ਵੀ ਫੈਸਿਲਿਟੀ ਉਹ ਪ੍ਰੋਵਾਈਡ ਕਰਵਾਈਏ।
ਹਾਂਜੀ, ਮੇਰਾ ਨਾਮ doctor Rohan Mehra, chairman anti crime animal protection ਤੋਂ। ਅੱਜ ਅਸੀਂ ਜਿਹੜੀ ਐਂਬੂਲੈਂਸ ਦੀ ਸਰਵਿਸ ਜਿਹੜੀ ਅੰਮ੍ਰਿਤਸਰ ਦੇ ਵਿੱਚ ਬੇਜ਼ੁਬਾਨਾਂ ਦੇ ਵਾਸਤੇ ਜ਼ਰੀਆ ਫॉर ਵਾਇਸਲੈਸ ਜਿਹੜੀ ਸੁਸਾਇਟੀ ਹੈ ਉਹ ਚਲਾ ਰਹੀ ਹੈ, ਉਹ ਭਾਰਤ ਦੀ ਜਿਹੜੀ ਇਕਲੌਤੀ ਜਿਹੜੀ ਈ ਐਂਬੂਲੈਂਸ ਅਸੀਂ ਕਹਿ ਸਕਦੇ ਹਾਂ, ਜਿਹੜੀ ਕਿ ਬੇਜ਼ੁਬਾਨ ਜਾਨਵਰਾਂ ਦੇ ਲਈ ਬਹੁਤ ਹੀ ਜ਼ਿਆਦਾ ਫਾਇਦੇਮੰਦ ਸਾਬਿਤ ਹੋ ਰਹੀ ਹੈ। ਅੱਜ ਉਹਨਾਂ ਨੂੰ ਐਕਸਕਲੂਸਿਵ ਵਰਲਡ ਰਿਕਾਰਡ ਦੇ ਨਾਲ ਸਨਮਾਨਿਤ ਕੀਤਾ ਗਿਆ ਤੇ ਮੈਂ ਉਹਨਾਂ ਦੇ ਜਿਹੜੇ ਪ੍ਰਧਾਨ ਨੇ ਲਵਿਸ਼ ਮਹਾਜਨ ਜੀ, ਉਹਨਾਂ ਨੂੰ ਬਹੁਤ-ਬਹੁਤ ਵਧਾਈ ਦਿੰਦਾ ਵਾਂ। ਉਹਦੇ ਨਾਲ ਨਾਲ ਇਹਨਾਂ ਦੀ ਜਿਹੜੀ ਪੂਰੀ ਟੀਮ ਆ, ਉਹਨਾਂ ਨੂੰ ਵੀ ਬਹੁਤ-ਬਹੁਤ ਵਧਾਈ ਦਿੰਦਾ ਵਾਂ ਕਿ ਉਹਨਾਂ ਨੇ ਜਿਹੜਾ ਉਪਰਾਲਾ ਅੰਮ੍ਰਿਤਸਰ ਦੇ ਵਿੱਚ ਸ਼ੁਰੂ ਕੀਤਾ ਸੀ, ਇਹਦੇ ਵੱਲ ਵੇਖ ਕੇ ਪੂਰੇ ਭਾਰਤ ਦੇ ਵਿੱਚ ਬਹੁਤ ਜ਼ਿਆਦਾ ਲੋਕ ਉਤਸ਼ਾਹਿਤ ਹੋਣਗੇ ਤੇ ਸਿੱਖਿਆ ਲੈਣਗੇ ਕਿਸ ਤਰ੍ਹਾਂ ਦੀਆਂ ਐਂਬੂਲੈਂਸ ਪੂਰੇ ਇੰਡੀਆ ਦੇ ਵਿੱਚ ਜਿਹੜੀਆਂ ਚੱਲਣੀਆਂ ਚਾਹੀਦੀਆਂ ਨੇ। ਦੇਖੋ, ਜਿਹੜੇ ਬੋਲ ਨਹੀਂ ਸਕਦੇ, ਮੈਂ ਕਹਾਂਗਾ ਬੇਜ਼ੁਬਾਨਾਂ ਦੀ ਸੇਵਾ ਅਸੀਂ ਰੱਬ ਦੇ ਮੰਦਰਾਂ 'ਚ ਜਾਂਦੇ ਹਾਂ, ਗੁਰਦੁਆਰਿਆਂ 'ਚ ਜਾਂਦੇ ਹਾਂ, ਸੇਵਾ ਕਰਦੇ ਹਾਂ। ਅਸਲੀ ਸੇਵਾ ਇਹ ਜਿਹੜੇ ਨੌਜਵਾਨ ਨੇ ਇਹ ਕਰ ਰਹੇ ਆ, ਇਹਨਾਂ ਦੀ ਟੀਮ ਕਰ ਰਹੀ ਹੈ। ਤੇ ਮੈਂ ਬੱਚਿਆਂ ਨੂੰ ਵੀ ਸਿੱਖਿਆ ਅਸੀਂ ਸਕੂਲਾਂ 'ਚ ਵੀ ਇਹੀ ਦਿੰਦੇ ਹਾਂ ਵੀ ਜਿਹੜੇ ਇਨਸਾਨ ਦੇ ਦਿਲ ਦੇ ਵਿੱਚ ਕਿਸੇ ਦੇ ਦਰਦ ਸਮਝਣ ਦੀ ਖਮਤਾ ਨਹੀਂ ਹੈਗੀ, ਉਹ ਇਨਸਾਨ ਨਹੀਂ ਹੈਗਾ। ਤੇ ਉਹਨਾਂ ਦਾ ਦੁੱਖ ਸਮਝਦੇ ਨੇ, ਦਰਦ ਸਮਝਦੇ ਨੇ ਤੇ ਹਮੇਸ਼ਾ ਉਹਨਾਂ ਦੇ ਲਈ ਅੱਗੇ ਆਉਂਦੇ ਨੇ। ਜਦੋਂ ਐਕਸੀਡੈਂਟ ਹੁੰਦਾ ਵਾ, ਇਹਨਾਂ ਨੂੰ ਕਾਲ ਜਾਂਦੀ ਹੈ ਤੇ ਇਹ ਪੂਰੇ ਆਪਣੇ ਦਿਲ ਦੇ ਨਾਲ ਜਿਹੜੇ ਲਵਿਸ਼ ਮਹਾਜਨ ਜੀ ਆਪਣੀ ਟੀਮ ਦੇ ਨਾਲ ਸੇਵਾ ਕਰ ਰਹੇ ਆ, ਤੇ ਮੈਂ ਇਹਨਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਵਾਂ, ਇਹਨਾਂ ਦੀ ਸਾਰੀ ਟੀਮ ਨੂੰ। ਤੇ ਮੈਂ ਉਮੀਦ ਕਰਦਾ ਵੀ ਅੱਗੇ ਵੀ ਇਹ ਹੁਣ ਜਿਹੜੀ ਇੱਕ ਇਹਨਾਂ ਨੇ ਇੱਕ ਐਂਬੂਲੈਂਸ ਸ਼ੁਰੂ ਕੀਤੀ ਹੈ, ਪ੍ਰਮਾਤਮਾ ਇਹਨਾਂ ਨੂੰ ਤਰੱਕੀ ਦੇਵੇ ਤੇ ਪੂਰੇ ਪੰਜਾਬ ਦੇ ਵਿੱਚ ਇੱਦਾਂ ਦੀਆਂ ਜਿਹੜੀਆਂ ਐਂਬੂਲੈਂਸ ਜਿਹੜੀ ਆ ਸਟਾਰਟ ਕਰਨ।